ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜੀ, ਬਾਪੂ ਜੀ ਸਾਡੇ ਨਾਲ ਬੈਠੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਇਸ ਵੇਲੇ ਤਰਨਤਾਰਨ ਵਿੱਚ ਜਿਹੜਾ ਮਾਹੌਲ ਆ ਉਹ ਕਿੱਦਾਂ ਦਾ ਚੱਲ ਰਿਹਾ, ਇਲੈਕਸ਼ਨ ਕੈਂਪੇਨਿੰਗ ਕਿੱਦਾਂ ਚੱਲ ਰਹੀ ਆ, ਵੀ ਕੀ ਕੀ ਜਥੇਬੰਦੀ ਜਿੱਦਾਂ ਪਿੰਡਾਂ ਵਿੱਚ ਜਾ ਕੇ, ਲੋਕਾਂ ਵਿੱਚ ਜਾ ਕੇ ਜਦੋਂ ਮਿਲਦੇ ਆ, ਸਾਰੇ ਕੈਂਡੀਡੇਟ ਮਿਲਦੇ ਆ ਜਾਂ ਬਾਪੂ ਜੀ ਹੁਣੀ ਜਾਂਦੇ ਆ, ਲੋਕਾਂ ਦੇ ਵੱਲੋਂ ਕਿੱਦਾਂ ਦਾ ਹੁੰਗਾਰਾ ਉੱਥੇ ਮਿਲ ਰਿਹਾ? ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਜਦੋਂ ਤੁਸੀਂ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਜਾਂਦੇ ਆ ਤੇ ਉੱਥੇ ਇਸ ਵੇਲੇ ਤੁਹਾਨੂੰ ਹੁੰਗਾਰਾ ਕਿੱਦਾਂ ਦਾ ਮਿਲ ਰਿਹਾ?
ਇਹ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਜੀ। ਲੋਕ ਜਿਹੜੀਆਂ ਇਹ ਰਵਾਇਤੀ ਪਾਰਟੀਆਂ ਨਾਲ ਤੋਂ ਤੰਗ ਆ ਚੁੱਕੇ ਆ ਤੇ ਲੋਕ ਚਾਹੁੰਦੇ ਆ, ਬਦਲ ਚਾਹੁੰਦੇ ਆ। ਤੇ ਉਹ ਜਿਹੜਾ ਬਦਲਾਅ ਆਪਾਂ ਪਿਛਲੇ ਵਾਰਾਂ ਲੈ ਕੇ ਆਏ ਤੇ ਉਹਨੇ ਬਦਲਾਅ ਨੇ ਸਾਨੂੰ, ਸਾਡੀ ਇਹ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਤੰਗ ਕੀਤਾ। ਤੇ ਇਹ ਜਿਹੜੇ ਕਿ ਆ ਭ੍ਰਿਸ਼ਟਾਚਾਰ ਦੀਆਂ ਜਿਹੜੀਆਂ ਪਰਤਾਂ ਖੁੱਲ੍ਹ ਰਹੀਆਂ ਕਿ ਵੱਡੇ ਵੱਡੇ ਡੀਆਈਜੀ ਜਿਹੜੇ ਆ 3-3 ਸਾਲ ਤੋਂ ਜਿਹਨਾਂ ਨੂੰ ਬਹੁਤ ਵਧੀਆ ਵਧੀਆ ਪੋਸਟਾਂ ਤੇ ਲਾਇਆ ਸੀ, ਉਹਨਾਂ ਕੋਲ ਕੀ ਕੁਝ ਫੜਿਆ ਜਾ ਰਿਹਾ। ਇਸ ਕਰਕੇ ਲੋਕ ਬਹੁਤ ਦੁਖੀ ਆ ਇਸ ਸਰਕਾਰਾਂ।
ਤਾਂ ਹੁਣ ਲਾ ਲਓ ਵੀ ਇਲੈਕਸ਼ਨਾਂ ਲੜਨ ਲਈ ਜਦੋਂ ਕਹਿੰਦੇ ਵੀ ਮਾਇਆ ਤੋਂ ਬਗੈਰ ਇਲੈਕਸ਼ਨ ਨਹੀਂ ਲੜੀ ਜਾਂਦੀ, ਤੇ ਤੁਸੀਂ ਦੇਖ ਲਿਆ, ਆਪਾਂ ਦੇਖ ਲਿਆ ਪਿਛਲੀ ਵਾਰ ਵੀ ਇਲੈਕਸ਼ਨਾਂ ਵਿੱਚ ਹੈ ਨਾ ਵੀ ਲੋਕਾਂ ਨੇ ਆਪ ਮੁਹਾਰੇ ਵੋਟਾਂ ਪਾਈਆਂ, ਤੇ ਜਿਹੜੀਆਂ ਪਾਰਟੀਆਂ ਮਨ ਵਿੱਚ ਇਹ ਸੋਚ ਕੇ ਬੈਠੀਆਂ ਵੀ ਪੈਸੇ ਵਾਲੇ ਇਲੈਕਸ਼ਨ ਲੜ ਸਕਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਤਾਂ ਮੇਰਾ ਖਿਆਲ 2024 ਚ ਹੀ ਜਿਹੜਾ ਲੋਕਾਂ ਨੇ ਨਾ, ਲੋਕ ਇਹ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਆ, ਪਰ ਪੰਜਾਬ ਦੇ ਲੋਕ ਬੜੇ ਬਹਾਦਰ ਆ, ਉਹਨਾਂ ਨੂੰ ਸਮਝ ਆ ਚੁੱਕੀ ਆ ਨੌਜਵਾਨੀ ਨੂੰ ਕਿ ਜਿਹੜੀ ਇੱਕ ਵਾਰੀ ਅਸੀਂ ਵੋਟ ਇਹਨਾਂ ਨੂੰ ਜੇ ਕੁਛ ਲਾਲਚ 'ਚ ਦੇ ਦਿੱਤੀ ਗਲਤ ਬੰਦਿਆਂ ਨੂੰ, ਤੇ ਉਹ ਮੁੜ ਕੇ ਉਹਦਾ ਖਮਿਆਜਾ ਸਾਨੂੰ 5 ਸਾਲ ਭੁਗਤਣਾ ਪੈਂਦਾ, ਸਾਨੂੰ ਲੁੱਟਦੇ ਆ, ਕੁੱਟਦੇ ਆ। ਇਸ ਕਰਕੇ ਲੋਕ ਹੁਣ ਬੜੇ ਸੋਚ ਸਮਝ ਕੇ ਕਿਸੇ ਲਾਲਚ 'ਚ, ਕਿਸੇ ਡਰ ਭੈ ਤੋਂ ਰਹਿਤ ਹੋ ਕੇ ਵੋਟ ਪਾਉਂਦੇ ਆ। ਉਹ ਜਿਹੜਾ ਉਹਨਾਂ ਨੂੰ ਪਤਾ ਕਿ ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰਦਾ, ਜਿਹੜਾ ਸਾਡੇ ਨੌਜਵਾਨ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਸਕਦਾ, ਉਧਰ ਨੂੰ ਮੁੜ ਰਿਹਾ ਰੁਝਾਨ।
ਬਾਪੂ ਜੀ, ਜਿੱਦਾਂ ਇੱਕ ਨਾ, ਜਿੱਦਾਂ ਹੁਣ ਲਾ ਲਓ 27 ਵਿੱਚ ਵੀ ਇਲੈਕਸ਼ਨਾਂ ਲੜਨੀਆਂ ਜਥੇਬੰਦੀ ਨੇ ਨਾ, ਉੱਥੇ ਤੁਹਾਨੂੰ ਪਤਾ ਵੀ ਸਾਰੇ ਭਾਈਚਾਰਿਆਂ ਵਿੱਚੋਂ ਜਿੱਦਾਂ ਟਿਕਟਾਂ ਦਿੱਤੀਆਂ ਜਾਊਗੀਆਂ, ਹਿੰਦੂਆਂ ਵਿੱਚੋਂ ਵੀ, ਮੁਸਲਮਾਨਾਂ ਵਿੱਚੋਂ ਵੀ, ਜਿਹੜੇ ਸੁਹਿਰਦ ਬੰਦੇ ਆ, ਪਾਰਟੀ ਨੇ ਦੇਖਣਾ ਵੀ ਕਿਹੜੇ ਬੰਦੇ ਇਸ ਚੀਜ਼ ਦੇ ਕਾਬਿਲ ਆ ਟਿਕਟ ਦੇਣ, ਉਹਦੇ ਬਾਰੇ ਵੀ ਤੁਹਾਡੀ ਵਿਉਂਤਬੰਦੀ ਹੁਣ ਤੋਂ ਹੀ ਚੱਲ ਰਹੀ ਹੈ ਜੀ?
ਹਾਂਜੀ, ਸਾਡੀ ਸਾਰੇ ਵਿਉਂਤਬੰਦੀ, ਅਸੀਂ ਪੂਰੇ ਪੰਜਾਬ 'ਚ ਸਾਰੇ ਜ਼ਿਲ੍ਹਿਆਂ 'ਚ ਸਾਡੀਆਂ ਯੂਨਿਟ ਕਾਇਮ ਹੋ ਗਏ ਆ ਤੇ ਲੋਕਾਂ ਦਾ ਬਹੁਤ ਵਧੀਆ ਰੁਝਾਨ ਆ। ਜਿੱਥੇ ਜਿੱਥੇ ਵੀ ਲੋਕਾਂ ਪਾਪੂਲੇਸ਼ਨ ਦੇ ਹਿਸਾਬ ਨਾਲ ਜਿੱਥੇ ਕੋਈ ਹਿੰਦੂ ਭਾਈਚਾਰੇ ਦੀ ਬਹੁ ਗਿਣਤੀ, ਉੱਥੇ ਹਿੰਦੂ ਭਾਈਚਾਰੇ ਦੇ ਚੰਗੇ ਜਿਹੜੇ ਸਿਰਦ ਲੋਕ ਆ, ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ। ਬਾਕੀ ਜਿੱਥੇ ਕੋਈ ਹੋਰ ਕਿਸੇ ਬਰਾਦਰੀ ਭਾਈਚਾਰੇ, ਕਿਉਂਕਿ ਸਾਡੀ ਤੇ ਇਹ ਜਿਹੜਾ ਟੇਕ ਆ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਅਸੀਂ ਚੱਲਦੇ ਹਾਂ, ਤੇ ਉਹ ਸਾਰੇ ਉੱਥੇ ਕੋਈ ਜਾਤ ਪਾਤ, ਕਿਸੇ ਧਰਮ ਮਜ਼ਹਬ ਦਾ ਵਿਤਕਰਾ ਹੀ ਨਹੀਂਗਾ। ਇਸ ਕਰਕੇ ਉਹ ਜਿੱਦਾਂ ਜਿੱਦਾਂ ਦਾ ਹਾਲਾਤ, ਇਲਾਕੇ ਦੀ ਮੰਗ ਹੋਊਗੀ, ਉਹਨਾਂ ਲੋਕਾਂ ਨੂੰ ਕੈਂਡੀਡੇਟ ਬਣਾਇਆ ਜਾਊ।
ਇੱਕ ਨਾ ਜਿੱਦਾਂ ਕਹਾਵਤ ਜਿਹੀ ਵੀ ਮਸ਼ਹੂਰ ਹੈ ਜੀ, ਗੈਰਾਂ ਦੇ ਮਾਰਿਆਂ ਨਹੀਂ ਮਰਦੇ, ਸਾਨੂੰ ਆਪਣਿਆਂ ਤੋਂ ਖਤਰਾ ਹੈ। ਕੁਛ ਹਫ਼ਤਾ ਕੁ ਪਹਿਲਾਂ ਜਿੱਦਾਂ ਵੀਡੀਓ ਵਾਇਰਲ ਹੋਈਆਂ, ਉਹ ਬੰਦੇ ਜਿੱਦਾਂ ਮਤਲਬ ਟਾਰਗੇਟ ਕਰ ਰਹੇ ਆ, ਜਿੱਦਾਂ ਮਤਲਬ ਵੀ ਆਹ ਇਦਾਂ ਆ ਜੀ, ਉਦਾਂ ਆ ਨਾ। ਤੇ ਤੁਹਾਨੂੰ ਪਤਾ ਵੀ ਭਾਈ ਅਜਨਾਲੇ ਦੀ ਵੀ ਵੀਡੀਓ ਆਈ ਆ ਜਾਂ ਹੋਰ ਵੀ ਜਿਨ੍ਹਾਂ ਨੇ ਪਾਈਆਂ ਨਾ ਵੀਡੀਓ, ਬਿਆਨ ਤੁਸੀਂ ਸੁਣੇ ਹੋਣੇ ਸਾਰੇ। ਉਸ ਚੀਜ਼ ਬਾਰੇ ਕੀ ਤੁਸੀਂ ਸੋਚਦੇ ਆ ਜੀ ਵੀ ਉਹ ਕਾਹਤੇ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਐਨ ਉਸ ਮੌਕੇ, ਜਦ ਕਿ ਪਤਾ ਆ ਵੀ 2027 ਦਾ ਜਿਹੜਾ ਤਰਨਤਾਰਨ ਵਿੱਚ ਸੈਮੀਫਾਈਨਲ ਹੋ ਰਿਹਾ?
ਮੇਰਾ ਖਿਆਲ ਹੈ ਕਿ ਇਹ ਜਿਹੜੀਆਂ ਚੀਜ਼ਾਂ ਕਿ 2024 ਚ ਵੀ ਇਦਾਂ ਕੀਤਾ ਗਿਆ ਸੀਗਾ ਜਦੋਂ, ਪਰ ਲੋਕ ਸਾਰਾ ਕੁਝ ਸਮਝ ਚੁੱਕੇ ਆ। ਇਸ ਕਰਕੇ ਉਹਨਾਂ ਨੂੰ ਅਸੀਂ ਕੋਈ ਵੀ ਜਵਾਬ ਨਹੀਂ ਦੇਣਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਜਵਾਬ ਦੇ ਦਿੱਤਾ ਕਿ ਉਹਨਾਂ ਦਾ ਕਿਰਦਾਰ ਕਿੱਦਾਂ ਦਾ, ਕਿ ਕੌਮ ਨੂੰ ਕਿਹੜੀਆਂ ਚੀਜ਼ਾਂ ਦੀ, ਕੌਮ ਬੜੀ ਮੰਝਧਾਰ 'ਚ ਫਸੀ ਹੋਈ ਆ ਤੇ ਉੱਥੇ ਬਹੁਤ ਕੰਮ ਕਰਨ ਵਾਲੇ ਆ। ਤੇ ਮੇਰਾ ਖਿਆਲ ਹੈ ਕਿ ਦਿਨ ਰਾਤ ਇੱਕੇ ਕੰਮ ਪਿੱਛੇ ਲੱਗੇ ਰਹਿਣਾ, ਜੋ ਉਹਨਾਂ ਨੂੰ ਵੀ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ ਕਿ ਲੋਕਾਂ ਦੀ ਕੋਈ ਮਸਲਾ ਹੱਲ ਕਰੀਏ, ਲੋਕਾਂ ਦੇ ਨਾਲ ਕੋਈ ਜੋ ਨਸ਼ਿਆਂ 'ਚ ਸਾਡੀ ਨੌਜਵਾਨੀ ਆ ਪਤਿਤ ਪੁਣੇ 'ਚ ਜਾ ਰਹੀ ਹੈ, ਉਧਰ ਕੋਈ ਕੰਮ ਕਰੀਏ।
ਤੇ ਇੱਕ ਬਾਪੂ ਜੀ, ਜਿਹੜਾ ਭਾਈ ਮਨਦੀਪ ਸਿੰਘ ਜੀ ਨੂੰ ਜਿੱਦਾਂ ਤੁਸੀਂ ਹੁਣ ਮਿਲਦੇ ਰਹਿੰਦੇ ਆ ਨਾ, ਜਿਹੜੇ ਇਲੈਕਸ਼ਨ ਲੜ ਰਹੇ ਆ, ਤੇ ਤੁਹਾਨੂੰ ਉਹਨਾਂ ਦਾ ਸੁਭਾਅ ਕਿੱਦਾਂ ਦਾ ਲੱਗਾ? ਕਿਉਂਕਿ ਕਈ ਗੱਲਾਂ ਕਰਦੇ ਰਹਿੰਦੇ ਵੀ ਇਹ ਕੱਟੜਪੰਥੀ ਆ, ਇਹਨਾਂ ਦਾ ਖਿਆਲ ਇਦਾਂ ਦਾ, ਜਿੱਦਾਂ ਜਿਹੜੇ ਬੰਦੇ ਗਲਤ ਧਾਰਨਾ ਫੈਲਾਉਂਦੇ ਆ, ਤੇ ਉਹ ਉਸ ਹਿਸਾਬ ਨਾਲ ਤੁਹਾਨੂੰ ਇਹ ਕੈਂਡੀਡੇਟ ਤਰਨਤਾਰਨ ਲਈ ਤੁਹਾਨੂੰ ਕਿੱਦਾਂ ਦਾ ਲੱਗਾ ਭਾਈ ਸਾਹਿਬ ਦਾ ਸੁਭਾਅ?
ਮੇਰਾ ਖਿਆਲ ਹੈ ਕਿ ਜਿਹੜਾ ਵੀ ਕੋਈ ਗੁਰੂ ਦਾ ਸਿੱਖ ਹੈ, ਉਹ ਕੋਈ ਕੱਟੜਪੰਥ ਨਹੀਂ ਹੁੰਦਾ। ਠੀਕ ਹੈ ਕਿ ਆਪਣੇ ਧਰਮ ਦੀ ਗੱਲ ਕਰਨੀ ਜਾਂ ਉਹ ਕਰਨੀ, ਉਹ ਕੱਟੜਪੰਥੀ ਵਾਲੀ ਗੱਲ ਨਹੀਂ ਗੀ। ਮੇਰਾ ਖਿਆਲ ਹੈ ਕਿ ਗੁਰੂ ਨੇ ਸਾਨੂੰ ਸਾਰਿਆਂ ਨੂੰ ਸਭ ਦੇ ਭਲੇ ਦੇ ਵਾਸਤੇ ਸੰਵਿਧਾਨ ਦਿੱਤਾ ਵਾ ਤੇ ਅਸੀਂ ਦਿਨ ਰਾਤ, ਮੇਰਾ ਖਿਆਲ ਉਹਨਾਂ ਦਾ ਸੁਭਾਅ ਬਹੁਤ ਵਧੀਆ, ਬੜੇ ਮਿਲਣਸਾਰ ਆ ਤੇ ਬਹੁਤ ਮੇਰਾ ਖਿਆਲ ਹੈ ਲੋਕ ਬਹੁਤ ਪਿਆਰ ਕਰਦੇ ਉਹਨਾਂ ਨੂੰ ਵੀ।
ਤੇ ਜਿੱਦਾਂ ਹੁਣ ਲਾ ਲਓ ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਮੁਕਾਬਲਾ ਕਿਹਦੇ ਨਾਲ ਆ? ਮੌਜੂਦਾ ਸਰਕਾਰ ਨਾਲ ਮੁਕਾਬਲਾ ਆ, ਕਾਂਗਰਸ ਪਾਰਟੀ ਨਾਲ ਮੁਕਾਬਲਾ ਜਾਂ ਅਕਾਲੀ ਦਲ ਨਾਲ ਮੁਕਾਬਲਾ?
ਮੇਰਾ ਖਿਆਲ ਹੈ ਕਿ ਜਿੰਨਾ ਸੰਗਤਾਂ ਤੇ ਸ਼ਾਹ, ਸਾਡਾ ਤੇ ਮੁਕਾਬਲਾ ਕਿਸੇ ਨਾਲ ਵੀ। ਬਾਕੀ ਦੇਖੋ ਦੂਜੇ ਨੰਬਰ ਤੇ ਇਹਨਾਂ ਚੋਂ ਕਿਹੜਾ ਆਉਂਦਾ, ਤੀਜੇ ਤੇ ਕਿਹੜਾ ਆਉਂਦਾ। ਇਹ ਚੀਜ਼ ਹੈ ਕਿ ਇਹ ਤੇ ਸੰਗਤਾਂ ਨੇ 11 ਤਰੀਕ ਨੂੰ ਉਹਨਾਂ ਨਾਲ ਮੋਹਰ ਲਾ ਦੇਣੀ ਆ ਤੇ 14 ਨੂੰ ਫੈਸਲਾ ਆ ਜਾਣਾ।
ਹਾਂਜੀ, ਬਾਪੂ ਜੀ ਦੇ ਕਹਿਣ ਦਾ ਮਤਲਬ ਵੀ ਇਹ ਜਿਹੜੀ ਲੜਾਈ ਆ ਉਹਨਾਂ ਦੀ, ਉਹ ਦੂਜੇ, ਤੀਜੇ, ਚੌਥੇ ਨੰਬਰ ਦੀ ਆ ਨਾ, ਉਹ ਉਹਨਾਂ ਨੇ ਦੇਖਣਾ। ਬਹੁਤ ਬਹੁਤ ਧੰਨਵਾਦ ਬਾਪੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।